ਸਵਾ ਕੁ ਪੰਜ ਸ਼ੁਰੂ ਹੁੰਦੀ ਹੈ।
ਐਂ ਲੱਗਦਾ ਹੁੰਦਾ ਨਾ ਜਿਵੇਂ ਇੱਧਰ ਹੀ ਬੋਲੀ ਜਾਂਦੀ ਹੈ।
ਨਹੀਂ, ਇੱਧਰ ਬੋਲਦੇ ਆ, ਸਪੀਕਰ ਲੱਗੇ ਆ ਨਾ ਜਗ੍ਹਾ ਜਗ੍ਹਾ ਤੇ।
ਨਹੀਂ ਹਾਂ।
ਕਿਉਂਕਿ ਦਾਤਾ ਜੀਆਂ ਦੇ ਆਪ ਜੀਆਂ ਨੇ ਮਨ ਕਰਕੇ ਉਹ ਭਾਦੋਂ ਦਾ ਮਹੀਨਾ ਅਜਿਹਾ ਹੈ ਜਿਹਦੇ ਵਿੱਚ ਦੋ ਪੱਖ ਨੇ, ਤਪਸ਼ ਵੀ ਹੁੰਦੀ ਹੈ, ਕਦੇ ਕਦੇ ਕਣੀਆਂ ਵੀ ਪੈਂਦੀਆਂ ਨੇ, ਪੜਦਾ ਹੁੰਦੀ ਹੈ। ਇਸੇ ਪੱਖ ਦੀ ਉਦਾਹਰਨ ਲੈਂਦਿਆਂ ਦਾਤਾ ਜੀ ਆਖਦੇ ਨੇ, ਜਿਸ ਦੇ ਹਿਰਦੇ ਦੇ ਵਿੱਚ ਵੀ ਇਹ ਦੋ ਪੱਖ ਬਣੇ ਨੇ, ਕਿਸੇ ਹੋਰ ਨਾਲ ਹੇਤ ਪ੍ਰੀਤ। ਤੇ ਅੱਜ ਦੇ ਭਾਦੋਂ ਦੇ ਮਹੀਨੇ ਦੀ ਵਿਚਾਰ ਵਿੱਚ ਵੀ ਇਹ ਉਪਦੇਸ਼ ਹੈ ਕਿ ਤੂੰ ਆਪਣੇ ਮਨ ਦੇ ਵਿੱਚੋਂ ਸਾਰੀਆਂ ਕਰ ਸਗਲ ਦੁਆਰ ਕੋ ਛਾੜ ਕੇ ਗਇਓ ਤੁਹਾਰੋ ਦੁਆਰ, ਬਾਹ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ।
ਦੁਆਰ ਦੁਆਰ।
ਦਾਤਿਆ, ਸਾਰੀਆਂ ਆਸਾਂ ਸਾਰੀਆਂ ਟੇਕਾਂ ਦੂਰ ਕਰਕੇ ਮੈਂ ਤੇਰੇ ਚਰਨਾਂ ਦੇ ਵਿੱਚ ਆਇਆ। ਜਿੱਦਾਂ ਭਾਈ ਬਹਿਲੋ ਜੀ ਪਹੁੰਚੇ ਨੇ, ਅੱਜ ਰੱਖਦਾ ਏ ਉਹਦੇ ਇਸ ਦੋ ਭਾਈ ਜਿਹੜਾ ਮੌਸਮ ਨੂੰ ਜਾਣਦਿਆਂ ਹੋਇਆਂ, ਤੇਰੇ ਸ਼ਬਦ ਨੂੰ ਪਛਾਣਦਿਆਂ ਹੋਇਆਂ ਸਾਰੀਆਂ ਆਸਾਂ ਲਾਹ ਕਰਕੇ ਤੇਰੇ ਚਰਨਾਂ 'ਚ ਜੁੜੇ ਆਂ, ਸਾਡੀ ਚਰਨਾਂ 'ਚ ਜੁੜਿਆਂ ਦੀ ਲਾਜ ਰੱਖ ਲਈ। ਤੇ ਜੇ ਭਾਈ ਅਸੀਂ ਇਸ ਯੋਗ ਨਾ ਹੋ ਸਕੇ, ਇੱਥੇ ਵੀ ਨਤਮਸਤਕ, ਉੱਥੇ ਵੀ ਨਤਮਸਤਕ, ਇਹ ਤੋਂ ਵੀ ਆਸ, ਇਹ ਤੋਂ ਵੀ ਆਸ, ਫਿਰ ਲੱਖ ਸ਼ਿੰਗਾਰ ਬਣਾਇਆ ਕਾਰਜ ਨਹੀਂ ਹੋਏ। ਫਿਰ ਮਾਫ ਕਰਿਓ, ਸਾਡੇ ਬਾਹਰੀ ਜੋ ਜਿੰਨੇ ਵੀ ਕਾਰਜ ਨੇ ਗੁਰੂ ਦੇ ਦਰ ਤੇ, ਉਹ ਭਾਈ ਕੇਵਲ ਬਾਹਰੀ ਸ਼ਿੰਗਾਰ ਨੇ, ਜਾਂ ਗੁਰੂ ਦੇ ਨਾਲ ਸੱਚੇ ਪ੍ਰੇਮ ਤੋਂ ਬਿਨਾਂ ਜਿੰਨਾ ਕੁਝ ਵੀ ਅਸੀਂ ਕਰਦੇ ਹਾਂ ਉਹ ਇਸ ਤਰ੍ਹਾਂ ਹੈ ਜਿੱਦਾਂ ਇੱਕ ਪਤੀਵਰਤਾ ਇਸਤਰੀ ਆਪਣੇ ਪਤੀ ਦੇ ਪ੍ਰੇਮ ਨੂੰ ਭੁਲਾ ਕਰਕੇ ਜਾਂ ਆਪਣੇ ਪਤੀ ਦੀ ਜਿਹੜੀ ਭਾਈ ਗੁਰੂ ਕੀ ਬਾਣੀ ਅਨੁਸਾਰ ਇੱਕ ਮਰਿਆਦਾ ਦੀ ਪਰਪੱਕਤਾ ਸਾਨੂੰ ਗੁਰੂ ਹਜ਼ੂਰ ਜੁੜਦਿਆਂ ਕਰਵਾਈ ਜਾਂਦੀ ਹੈ, ਰਿਸ਼ਤੇ ਦੀ ਪਤੀਵਰਤਾ ਧਰਮ ਵਿੱਚ ਪਰਪੱਕ ਰਹਿਣ ਦੀ, ਉਸ ਮਰਿਆਦਾ ਦੀ ਉਲੰਘਣਾ ਕਰਕੇ ਉਹ ਤੋਂ ਬਾਅਦ ਉਹਨੂੰ ਰਿਝਾਵਣ ਦੇ ਲਈ ਕਿੰਨਾ ਵੀ ਸ਼ਿੰਗਾਰ ਕਰੇ ਉਹ ਕਿਸੇ ਲੇਖੇ ਨਹੀਂ ਹੈ ਭਾਈ। ਕਿਉਂ? ਕਿਉਂਕਿ ਮਨ ਦੇ ਵਿੱਚ ਫਿੱਕ ਪੈ ਗਈ ਹੈ। ਇੱਕ ਬਾਹਰੀ ਪੱਖ ਤੋਂ ਆਪ ਜੀਆਂ ਦੇ ਅੱਗੇ ਬਚਨ ਹਾਜ਼ਰ ਨੇ ਰਹੀਮਨ ਜੀਆਂ ਦੇ, ਉਹ ਆਖਦੇ ਨੇ ਪ੍ਰੇਮ ਦਾ ਜਿਹੜਾ ਰਿਸ਼ਤਾ ਹੈ ਨਾ, ਇਹਦੇ ਵਿੱਚ ਕਦੇ ਵਿਸ਼ਵਾਸ ਨਾ ਟੁੱਟਣ ਦੇਈਂ। ਜੇ ਵਿਸ਼ਵਾਸ ਟੁੱਟ ਗਿਆ ਤਾਂ ਭਾਈ ਇਹਦੇ ਵਿੱਚ ਓਨੀ ਪਰਪੱਕਤਾ ਦੁਬਾਰੇ ਕਦੇ ਨਹੀਂ ਬਣਦੀ। ਰਹੀਮਨ ਧਾਗਾ ਪ੍ਰੇਮ ਕਾ ਤੋੜੋ ਮਤ ਛਟਕਾਏ, ਟੂਟੇ ਤੇ ਫਿਰ ਨਾ ਜੁੜੈ, ਜੁੜੈ ਗਾਂਠ ਪਰ ਜਾਏ। ਕਹਿਣ ਤੋਂ ਭਾਵ ਇਹ ਕੇਰਾਂ ਟੁੱਟਿਆ ਦੁਬਾਰੇ ਉਸ ਰੂਪ ਵਿੱਚ ਬੱਝਦਾ ਨਹੀਂ ਇਹ ਰਿਸ਼ਤਾ। ਪਤੀ ਪਤਨੀ ਦੇ ਵਿੱਚ ਇਸ ਪੱਖ ਤੋਂ ਕੇਰਾਂ ਜਿਹੜੀ ਮਿਸਅੰਡਰਸਟੈਂਡਿੰਗ ਹੋ ਗਈ ਉਹਨੂੰ ਦੁਬਾਰੇ ਭਰਨਾ ਬੜਾ ਔਖਾ ਹੀ ਪਿਆਰ ਵਾਲੇ।
ਜੁੜ ਜ਼ਰੂਰ ਜਾਂਦਾ ਏ, ਪਰ ਗੰਢ ਪੈ ਜਾਂਦੀ ਏ, ਉੱਥੇ ਉਹ ਆਪਣਾ ਨਿਸ਼ਾਨ ਛੱਡ ਜਾਂਦਾ ਏ, ਜਿਹੜਾ ਤਾਂ ਉਮਰ ਉਹ ਨਿਸ਼ਾਨ ਫਿਰ ਇਸ ਰਿਸ਼ਤੇ ਦੇ ਵਿੱਚ ਬਣ ਕੇ ਰਹਿੰਦਾ ਏ। ਇਸੇ ਤਰ੍ਹਾਂ ਠਾਕੁਰ ਏਕ ਸਵਾਈ ਨਾਰ, ਅਸੀਂ ਸਾਰੇ ਜੀਵ ਇਸਤਰੀਆਂ, ਜੀਵ ਆਤਮਾਵਾਂ ਕਰਤੇ ਦੇ ਚਰਨਾਂ ਦੇ ਵਿੱਚ, ਉਹ ਇੱਕ ਪੁਰਖ ਏ, ਇੱਕ ਸਾਡਾ ਸਾਂਝਾ ਭਰਤਾ ਏ, ਸਾਡਾ ਸਾਂਝਾ ਖਸਮ ਏ। ਉਹਦੀਆਂ ਸਾਰੀਆਂ ਹੀ ਅਸੀਂ ਜੀਵ ਇਸਤਰੀਆਂ ਭਾਈ। ਇਸ ਜਗ ਮੈਂ ਪੁਰਖ ਏਕ ਹੈ, ਹੋਰ ਸਗਲੀ ਨਾਰ ਸਬਾਈ। ਉਹਦੇ ਨਾਲ ਆਪਣਾ ਪ੍ਰੇਮ ਬਣਾ ਕੇ ਰੱਖੋ, ਉਹਦੇ ਨਾਲ ਆਪਣਾ ਰਿਸ਼ਤਾ ਪਾਕ ਪਵਿੱਤਰ ਰੱਖੋ, ਹੋਰ ਸਾਰੀਆਂ ਆਸਾਂ ਲਾਹ ਕਰਕੇ ਉਹਦੇ ਚਰਨਾਂ 'ਚ ਜੁੜੋ, ਫਿਰ ਉਹ ਚਰਨਾਂ 'ਚ ਜੁੜਿਆਂ ਦੀ ਲੱਜ ਜ਼ਰੂਰ ਰੱਖਦਾ ਹੈ। ਕਈ ਵਾਰੀ ਅਸੀਂ ਵਾਰੀ ਵਿੱਚ ਲੱਗੇ ਹੁੰਦੇ ਹਾਂ, ਕਿਸੇ ਵੀ ਕੋਈ ਬੈਂਕ ਦੀ ਏ, ਹਸਪੀਟਲ ਦੀ ਏ, ਰਿਸੈਪਸ਼ਨ ਦੀ, ਕਿਸੇ ਵੀ ਤਰੀਕੇ ਦੀ, ਸਾਡਾ ਮਨ ਚੰਚਲੇ ਭੱਜਦਾ ਏ। ਵਾਰੀ ਨੂੰ ਛੱਡ ਕੇ ਅਸੀਂ ਵਾਪਸ ਹੁੰਦੇ ਹਾਂ। ਜਿੰਨਾ ਸਮਾਂ ਅਸੀਂ ਪਹਿਲੇ ਅਜਾਈਂ ਗਵਾ ਲਿਆ, ਥੋੜੇ ਪੈਸ਼ਨ, ਥੋੜੇ ਸਬਰ ਦੀ ਖਾਤਰ ਅਸੀਂ ਫਿਰ ਭਾਈ ਪਿੱਛੇ ਧੱਕੇ ਜਾਂਦੇ ਹਾਂ। ਇਸੇ ਤਰ੍ਹਾਂ ਗੁਰੂ ਹਜ਼ੂਰ ਜੁੜਦੇ ਹਾਂ, ਅਸੀਂ ਕਿਸੇ ਮੰਗ ਤੋਂ ਥੋੜਾ ਜਿਹਾ ਡਿਲੇ ਹੁੰਦੇ ਹਾਂ, ਸਾਡਾ ਮਨ ਫਿਰ ਇੱਥੋਂ ਭੱਜਦਾ ਏ। ਕਿਉਂ? ਕਿਉਂਕਿ ਚੰਚਲ ਏ। ਪਰ ਬਾਣੀ ਆਖਦੀ ਏ, ਇਹ ਮਨ ਚੰਚਲਾ ਚਤੁਰਾਈ ਕਿਨੈ ਨਾ ਪਾਇਆ, ਚਤੁਰਾਈ ਨਾ ਪਾਇਆ ਕਿਨੈ ਤੂੰ ਸੁਣ ਮਨ ਮੇਰਿਆ, ਇਹ ਮਾਇਆ ਜਤੇਤ ਭਰਮ ਪਾਇਆ। ਪਿਆਰ ਵਾਲਿਓ, ਕਰਤੇ ਤੇ ਪੂਰਨ ਟੇਕ ਵਿਸ਼ਵਾਸ ਰੱਖੀਏ, ਫਿਰ ਕੀ ਏ, ਸੇ ਭਾਦੋਂ ਨਰਕ ਨਾ ਪਾਈਏ, ਗੁਰ ਰੱਖਣ ਵਾਲਾ ਹੇਤ। ਫਿਰ ਭਾਦੋਂ ਦੇ ਮਹੀਨੇ ਦੇ ਵਿੱਚ ਜਿੱਥੇ ਬਾਹਰੀ ਤਪਸ਼ੇ, ਉੱਥੇ ਅੰਦਰ ਦੀ ਬਣੀ ਇਸ ਤਪਸ਼ ਤੋਂ, ਇਸ ਬੋਝੇ ਭਾਏ ਤੋਂ ਬਚਾਵਣ ਵਾਲਾ ਭਾਈ ਗੁਰੂ ਏ। ਜੇ ਤੁਸੀਂ ਗੁਰੂ ਨੂੰ ਆਪਣਾ ਹੇਤੂ, ਆਪਣਾ ਸੰਗੀ, ਆਪਣਾ ਰਾਖਾ ਰਖਵਾਲਾ ਬਣਾਵੋਗੇ, ਤਾਂ ਗੁਰੂ ਤੁਹਾਨੂੰ ਕਰਤੇ ਦੇ ਜੋ ਬੋਹਿਥ ਰੂਪੀ ਚਰਨਾਂ ਦੇ ਨਾਲ ਮਿਲਾ ਦੇਵੇਗਾ। ਜੈਸਾ ਸਤਿਗੁਰ ਸੁਣੀਂਦਾ ਤੈਸੋ ਹੀ ਮੈਂ ਡੀਠ, ਵਿਛੜਿਆ ਮੇਲੇ ਪ੍ਰਭ ਹਰ ਦਰਗਹਿ।
ਮੈਂ
ਉਹ ਭਾਈ ਦਰਗਾਹ ਦਾ ਵਸੀਠ ਏ, ਵਿਚੋਲਾ ਏ, ਤੇ ਗੁਰੂ ਤੁਹਾਨੂੰ ਨਾਮ ਦੀ ਦਾਤ ਦੇਵੇਗਾ, ਜਿਹ ਤੋਂ ਵਡੇਰਾ ਸੰਸਾਰ ਵਿੱਚ ਕੁਝ ਹੈ ਹੀ ਨਹੀਂ ਹੈ, ਜਿਹ ਤੋਂ ਵਡੇਰਾ ਸੰਸਾਰ ਵਿੱਚ ਕੁਝ ਵੀ ਨਹੀਂ ਹੈ। ਤੇ ਜਦੋਂ ਨਾਮ ਦੀ ਦਾਤ ਪ੍ਰਾਪਤ ਹੋਵੇਗੀ, ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਕਰ ਸ਼ਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ।
ਗਵਾਈ ਸੁਖ ਮਾਨੇ ਆਈ ਵਸਿਆ ਇੱਛਾ ਸਭ ਪੁਜਾਈ।
ਭਾਈ ਫਿਰ ਮਨ ਦਾ ਸੁੱਖ ਮਿਲੇਗਾ, ਜਿਸ ਸੁੱਖ ਦੀ ਹੋੜ ਦੇ ਵਿੱਚ ਮਨੁੱਖ ਦਰ ਦਰ ਤੇ ਜਾਂਦਾ ਹੈ। ਜੇ ਸੁੱਖ ਚਾਹੀਦਾ ਹੈ ਤਾਂ ਪੂਰੇ ਗੁਰੂ ਦੀ, ਪੂਰੇ ਸਤਿਗੁਰੂ ਦੀ ਸ਼ਰਨ, ਹਰੀ ਪਰਮੇਸ਼ਰ ਦੀ ਸ਼ਰਨ ਪੈ। ਜੋ ਸੁਖ ਕੋ ਚਾਹੇ ਸਦਾ ਸ਼ਰਨ ਰਾਮ ਕੀ ਲੈ। ਕਹੋ ਨਾਨਕ ਸੁਣੇ ਮਹਾ।
ਦੀਵਾਨ ਖੁੱਲੇ। ਭਾਈ ਬਹਿਲੋ ਜੀ ਸਾਰੀਆਂ ਆਸਾਂ, ਸਾਰੀਆਂ ਜਿਹੜੀਆਂ ਅੰਦਰ ਦੀਆਂ ਭਾਵਨਾਵਾਂ ਸੀ ਉਹਨਾਂ ਨੂੰ ਦੂਰ ਕਰਕੇ ਅੱਜ ਧੰਨ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀਆਂ ਦੇ ਹਜ਼ੂਰ ਜੁੜ ਗਏ ਨੇ। ਜਿਹੜੇ ਦੋ ਭਾਵ ਬਣੇ ਸਨ ਪਹਿਲਾਂ ਮਨ ਦੇ ਵਿੱਚ, ਇੱਕ ਸਖੀ ਸਰਵਰ ਦਾ ਪੀਰ ਦਾ ਤੇ ਦੂਸਰਾ ਇਹ ਸੀ ਕਿ ਗੁਰੂ ਅਰਜਨ ਸਾਹਿਬ ਪਾਤਸ਼ਾਹ ਹੁਕਮ ਦੇ ਕਰਕੇ ਬੁਲਾ ਰਹੇ ਨੇ। ਅੱਜ ਦੋ ਭਾਵਾਂ ਦੇ ਵਿੱਚੋਂ ਇੱਕ ਰਹਿ ਗਿਆ, ਸਖੀ ਸਰਵਰ ਦੀ ਸਾਰੀ ਆਸ ਨੂੰ ਦੂਰ ਕਰ ਦਿੱਤਾ। ਤੇ ਜਦੋਂ ਭਾਈ ਪੂਰਨ ਟੇਕ ਉਹਦੇ ਤੇ ਹੋ ਜਾਵੇ ਨਾ, ਫਿਰ ਜਦੋਂ ਮਨ ਕਰਕੇ ਅਸੀਂ ਇਹ ਕਦਮ ਪੁੱਟਦੇ ਹਾਂ। ਅੰਮ੍ਰਿਤ ਵੇਲੇ ਵੀ ਬੇਨਤੀ ਕੀਤੀ, ਭਾਈ ਸਾਹਿਬ ਜੀਆਂ ਦੇ ਬਚਨ ਨੇ, ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋ ਜਾਏ। ਭਾਈ ਗੁਰੂ ਦੇ ਵੱਲ ਇੱਕ ਪੈਰ ਤੂੰ ਸ਼ਰਧਾ ਦਾ, ਵਿਸ਼ਵਾਸ ਦਾ, ਯਕੀਨ ਦਾ, ਦੂਜੇ ਭਾਵ ਨੂੰ, ਕਿਸੇ ਹੋਰ ਦੀ ਟੇਕ ਨੂੰ ਦੂਰ ਕਰਕੇ ਰੱਖਣਾ ਪੁੱਟਣਾ ਤਾਂ ਕਰ, ਗੁਰੂ ਤੈਨੂੰ ਕਰੋੜਾਂ ਕਦਮ ਅੱਗੇ ਹੋ ਕੇ ਸੰਭਾਲੇਗਾ। ਪਰ ਉਹਦੇ ਵਿੱਚ ਕੰਡੀਸ਼ਨ ਸ਼ਰਤ ਇਹ, ਤੇਰਾ ਪੁੱਟਿਆ ਇਹ ਇੱਕ ਕਦਮ ਉਹ ਮਨ ਕਰਕੇ ਹੋਣਾ ਚਾਹੀਦਾ ਹੈ ਭਾਈ, ਕੇਵਲ ਤਨ ਕਰਕੇ ਨਹੀਂ ਹੋਣਾ ਚਾਹੀਦਾ। ਮੁਆਫ ਕਰਿਓ, ਸਾਡਾ ਗੁਰੂ ਦਰ ਦਾ ਸਾਰਾ ਪਸਾਰਾ ਜਿੱਥੇ ਤਨ ਕਰਕੇ ਅਸੀਂ ਹਾਜ਼ਰ ਹੁੰਨੇ ਆ, ਉੱਥੇ ਸਾਡੇ ਮਨ ਦੀ ਵੀ ਮੰਗ ਰੱਖਦਾ ਹੈ। ਗੁਰੂ ਕੀ ਬਾਣੀ ਦੇ ਪਾਠ ਪਠਨ ਅਸੀਂ ਕਰਵਾਉਣੇ ਆ ਭਾਈ, ਪ੍ਰੋਗਰਾਮ ਅਸੀਂ ਕਰਵਾਉਣੇ ਆ, ਪਰ ਦਾਤਾ ਜੀ ਆਖਦੇ ਨੇ ਮਨ ਨੂੰ ਹਾਜ਼ਰ ਰੱਖੀ, ਮਨ ਨੂੰ ਹਾਜ਼ਰ ਰੱਖੇ ਬਿਨਾਂ ਪ੍ਰੇਮ ਨਹੀਂ ਉਪਜਦਾ ਭਾਈ। ਗੁਰੂ ਕੀ ਸੰਗਤ ਵਿੱਚ ਜੁੜੇ ਤੋਂ ਬਿਨਾਂ ਪ੍ਰੇਮ ਨਹੀਂ ਉਪਜਦਾ। ਜੇ ਮਨ ਹਾਜ਼ਰ ਕਰੇਗਾ ਤਾਂ ਪ੍ਰੇਮ ਦੀ ਦਾਤ ਗੁਰੂ ਦੇ ਚਰਨਾਂ ਤੋਂ ਪ੍ਰਾਪਤ ਹੋਵੇਗੀ ਤੇ ਤੇਰਾ ਜੀਵਨ ਇਹ ਸਫਲਾ ਹੋਵੇਗਾ। ਦਸ਼ਮੇਸ਼ ਪਿਤਾ ਜੀਆਂ ਦਾ ਪਾਵਨ ਅਖਾਣ ਏ, ਦਾਤਾ ਜੀਆਂ ਦੇ ਹੀ ਬੋਲ ਨੇ, ਸਾਚ ਕਹੂੰ ਸੁਣ ਲੇਹੋ ਸਭੈ ਜਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਇਹੀਓ ਸਾਡੇ ਮਨੁੱਖੀ ਜਾਮੇ ਦਾ ਪਰਪਜ਼ ਏ, ਮਕਸਦ ਏ, ਮਨੋਰਥ ਏ। ਅਸੀਂ ਮਨ ਕਰਕੇ ਗੁਰੂ ਹਜ਼ੂਰ ਜੁੜਦੇ ਹਾਂ। ਇਸ ਭਾਦੋਂ ਦੇ ਸਮੁੱਚੇ ਮਹੀਨੇ ਦੇ ਵਿੱਚ ਦਾਤਾ ਜੀਆਂ ਦੇ ਹਜ਼ੂਰ ਆਪਣੀਆਂ ਬੇਨਤੀਆਂ ਜੋਦੜੀਆਂ ਰੱਖਦੇ ਹਾਂ, ਗੁਰੂ ਕੇ ਬਚਨਾਂ ਨੂੰ ਮਨਨ ਕਰਦੇ ਹਾਂ ਭਾਈ, ਆਪਣੇ ਜੀਵਨ ਨੂੰ ਸਫਲ ਕਰਨਾ ਏ। ਗੁਰਬਾਣੀ ਗਾਵੈ ਭਾਈ ਉਹ ਸਫਲ ਸਦਾ ਸੁਖਦਾਈ, ਗਾਵੀਐ ਸੁਣੀਐ ਮਨ ਰਖੀਐ ਭਾਉ, ਦੁੱਖ ਪਰਹਰ ਸੁਖ ਘਰ ਲੈ ਜਾਏ, ਸੁਣਤ ਕਮਾਵਤ ਹੋਤ ਉਧਾਰ। ਕਹਿਣ ਤੋਂ ਭਾਵ ਇਹ ਗੁਰੂ ਦੇ ਬਚਨਾਂ ਨੂੰ ਮਨਨ ਕਰਦਿਆਂ ਹਿਰਦੇ ਵਿੱਚ ਵਸਾਈਏ ਤਾਂ ਸਾਰੀਆਂ ਹੀ ਪ੍ਰਾਪਤੀਆਂ ਇਸ ਦਾਤੇ ਦੇ ਦਰ ਤੋਂ ਹੁੰਦੀਆਂ ਨੇ। ਆਓ ਇਤਿਹਾਸ ਦੇ ਨਾਲ ਜੁੜਨਾ ਕਰੀਏ।
ਬਿਰਦ ਗਰੀਬ ਨਿਵਾਜ ਤੁਮਾਰੇ, ਸ਼ਰਨਾਗਤ ਕੇ ਮਿੱਤਰ ਰਖਵਾਰੇ।
ਭਾਈ ਬਹਿਲੋ ਜੀ ਬੇਨਤੀ ਕਰਦੇ ਨੇ, ਐ ਗਰੀਬ ਨਵਾਜ਼ ਸਤਿਗੁਰੂ, ਤੁਹਾਡੀ ਸ਼ਰਨ ਆਇਆਂ ਦੀ ਲਜਪਤ ਤੁਸੀਂ ਰੱਖਦੇ ਹੋ, ਇਹ ਤੁਹਾਡਾ ਬਿਰਦ ਹੈ।
ਪਿਆਰ ਵਾਲਿਓ, ਗੁਰੂ ਹਮੇਸ਼ਾ ਗਰੀਬ ਨਵਾਜ ਏ। ਇਹ ਸਾਨੂੰ ਇੱਕ ਸੰਕੇਤ ਹੈ ਕਿ ਗੁਰੂ ਦੇ ਦਰ ਤੇ ਗਰੀਬ ਤੋਂ ਭਾਵ ਨਿਰਮਲ ਭਾਵ ਦੇ ਵਿੱਚ ਮਨ ਨੂੰ ਨੀਵਾਂ ਕਰਕੇ ਆਇਆ, ਕੁਝ ਸਫਲਤਾ ਏ, ਕੁਝ ਪ੍ਰਾਪਤ ਹੁੰਦਾ ਏ। ਜਾਂ ਭੋਲੇ ਭਾਏ ਮਿਲੇ ਰਘੁਰਾਇਆ ਦੀ ਵਿਚਾਰ, ਇੱਕ ਬੱਚੇ ਦੀ ਨਿਆਈ ਗੁਰੂ ਹਜ਼ੂਰ ਜੁੜਨ ਦਾ ਸਾਡੀ ਅਰਦਾਸ ਸਾਨੂੰ ਸੰਕੇਤ ਦਿੰਦੀ ਏ। ਤੁਮ ਠਾਕੁਰ ਤੁਮ ਪਹਿ ਅਰਦਾਸ, ਜੀਉ ਪਿੰਡ ਸਭ ਤੇਰੀ ਰਾਸ, ਤੁਮ ਮਾਤ ਪਿਤਾ ਹਮ ਬਾਰਿਕ ਤੇਰੇ, ਤੁਮਰੀ ਕਿਰਪਾ ਮੈਂ
ਕਿਰਪਾ ਮੈਂ ਸੁਖ ਘਨੇਰੇ।
ਉਹ ਸਾਡਾ ਮਾਂ ਬਾਪ ਏ ਭਾਈ, ਅਸੀਂ ਉਹਦੇ ਬਾਰਿਕ ਬੱਚੇ ਹਾਂ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀਆਂ ਦੇ ਹਜ਼ੂਰ ਜਦੋਂ ਵੀ ਜੁੜੀਏ, ਭਾਈ ਬਹਿਲੋ ਜੀਆਂ ਤੋਂ ਇਹ ਸਿੱਖ ਲਈਏ ਕਿ ਦਾਤਿਆ ਤੂੰ ਗਰੀਬ ਨਿਵਾਜ ਏ, ਤੂੰ ਗਰੀਬਾਂ ਦੀ ਨਿਵਾਜ਼ਿਸ਼ ਕਰਨ ਵਾਲਾ ਏ, ਤੇ ਅਮੀਰਾਂ ਦੀ ਤੇਰੇ ਦਰ ਤੇ ਕੋਈ ਜਿਹੜੀ ਕਾਨ ਨਹੀਂ ਕੱਢੀ ਜਾਂਦੀ, ਭਾਵ ਤੂੰ ਅਮੀਰਾਂ ਦੀ ਕੋਈ ਮੁਥਾਜੀ ਨਹੀਂ ਰੱਖਦਾ। ਧਿਆਨ ਇਕਾਗਰ ਕਰੋ ਪਿਆਰ ਵਾਲਿਓ। ਦਾਤਿਆ ਤੇਰੇ ਦਰ ਤੇ ਜੇ ਅਕਬਰ ਵੀ ਆਇਆ, ਉਹਨੂੰ ਵੀ ਪਹਿਲਾਂ ਪੰਗਤ ਦੇ ਵਿੱਚ ਬੈਠਣਾ ਪਿਆ ਤਾਂ ਸੰਗਤ ਤੱਕ ਪਹੁੰਚਿਆ। ਦਾਤਿਆ ਪਹਿਲੇ ਜਾਮੇ ਜੇ ਤੂੰ ਉਦਾਸੀਆਂ ਕੀਤੀਆਂ, ਕਿਸੇ ਨੂੰ ਨਿਵਾਜਿਆ, ਤਾਂ ਉਹ ਭਾਈ ਮਰਦਾਨਾ ਸੀ ਜਿਹਨੂੰ ਦੁਨੀਆ ਨੇ ਡੂਮ ਕਿਹਾ, ਜਿਹਨੂੰ ਦੁਨੀਆ ਨੇ ਛੋਟੀ ਜਾਤੀ ਦਾ ਕਿਹਾ, ਜੋ ਅਖੌਤੀ ਵਿਧਾਨ ਹੈ। ਜੇ ਤੂੰ ਕਿਸੇ ਨੂੰ ਦੋ ਵਾਰ ਉਹਦੇ ਘਰ ਜਾ ਕੇ ਨਿਵਾਜਿਆ ਤਾਂ ਉਹ ਭਾਈ ਲਾਲੋ ਸੀ। ਦਾਤਿਆ ਤੂੰ ਗਰੀਬ ਨਿਵਾਜ ਏ। ਹਾਂ ਲੋਕ ਭਾਈ ਸੰਸਾਰ, ਅਸੀਂ ਜ਼ਰੂਰ ਅਮੀਰ ਨਿਵਾਜ ਹਾਂ। ਬੜੀ ਵਾਰ ਬੇਨਤੀ ਕੀਤੀ ਏ, ਜੇ ਉਹੀਓ ਹਰਕਤ ਕਿਸੇ ਅਮੀਰ ਦਾ ਬੱਚਾ ਕਰਦਾ ਏ ਤਾਂ ਸਾਡਾ ਜਿਹੜਾ ਅੱਗਿਓਂ ਭਾਈ ਐਕਸ਼ਨ ਦਾ ਰਿਐਕਸ਼ਨ ਹੁੰਦਾ ਏ ਉਹ ਹੋਰ ਏ। ਜੇ ਉਹੀਓ ਹਰਕਤ ਕਿਸੇ ਅਮੀਰ ਦਾ ਬੱਚਾ ਕਰਦਾ ਏ ਤਾਂ ਹੋਰ, ਗਰੀਬ ਦਾ ਕਰਦਾ ਏ ਹੋਰ ਏ। ਕਿਸੇ ਅਮੀਰ ਦੇ ਬੱਚੇ ਦਾ ਰਸਤੇ ਜਾਂਦਿਆਂ ਗੱਡੀ ਅੱਗੇ ਆ ਜਾਣਾ, ਉਹਨੂੰ ਚੁੱਕਣਾ ਵੀ, ਉਹਨੂੰ ਸਾਂਭਣਾ ਵੀ, ਘਰ ਲਿਜਾਣ ਤੋਂ ਪਹਿਲੇ ਹਸਪਤਾਲ ਵੀ ਅਸੀਂ ਲਿਜਾਂਦੇ ਹਾਂ, ਫਿਰ ਘਰ ਲਿਜਾ ਕੇ ਛੱਡਦੇ ਹਾਂ, ਬੇਨਤੀ ਵੀ ਕਰਦੇ ਹਾਂ ਕਿ ਇੱਦਾਂ ਇੱਦਾਂ ਹੋਇਆ। ਤੇ ਉਹੀਓ ਜੇ ਬੱਚਾ ਕਿਸੇ ਗਰੀਬ ਦਾ ਆ ਜਾਵੇ, ਉਹਨੂੰ ਨਾ ਚੁੱਕਣਾ, ਉਲਟਾ ਭਾਈ ਉਹਦੇ ਅਸੀਂ ਗਾਲੀ ਗਲੋਚ ਵੀ ਕਰਦੇ ਹਾਂ ਤੇ ਮਾਰ ਵੀ ਦਿੰਦੇ ਹਾਂ, ਕਿਉਂਕਿ ਸੰਸਾਰ ਅਮੀਰ ਨਿਵਾਜੇ ਪਰ ਗੁਰੂ ਨਾਨਕ ਗਰੀਬ ਨਿਵਾਜੇ। ਭਾਈ ਇੱਥੇ ਗਰੀਬ ਹੋ ਕੇ ਆਇਆ, ਇੱਥੇ ਮਨ ਕਰਕੇ ਢਹਿ ਕੇ ਆਇਆ, ਕੋਈ ਆਰਥਿਕ ਪੱਖੋਂ ਨਹੀਂ। ਮਨਸੁਖ ਵਰਗੇ ਵੀ ਸਤਿਗੁਰਾਂ ਦੇ ਉਪਾਸਕ ਸਨ, ਭਾਈ ਮਨਸੁਖ ਵਰਗੇ।
ਜਾਂ ਰਾਜਾ ਜਨਕ ਜੀਆਂ ਦਾ ਗੁਰੂ ਕੀ ਬਾਣੀ ਦੇ ਵਿੱਚ ਜ਼ਿਕਰ ਹੈ। ਇੱਥੇ ਅਮੀਰੀ ਮਨ ਦੀ ਦਾ ਜ਼ਿਕਰ ਕੀਤਾ ਜਾ ਰਿਹਾ ਹੈ, ਗਰੀਬੀ ਨਿਮਰਤਾ ਭਾਉ ਮਨ ਦੇ ਦਾ ਜ਼ਿਕਰ ਕੀਤਾ ਜਾ ਰਿਹਾ ਹੈ। ਇਹ ਤੋਂ ਸੰਕੇਤ ਹੈ ਕਿ ਅਸੀਂ ਵੀ ਭਾਈ ਕਰਤੇ ਦੇ ਹੁਕਮ ਅਨੁਸਾਰ ਹਰ ਇੱਕ ਵਿੱਚੋਂ ਉਹਦੀ ਜੋਤ ਨੂੰ ਤੱਕਣਾ ਹੈ ਤੇ ਉਹਦੇ ਦਰ ਤੇ ਸਦਾ ਸਨਿਮਰ ਹੋ ਕੇ ਪਹੁੰਚਣਾ ਹੈ। ਭਾਈ ਬਹਿਲੋ ਜੀ ਬੇਨਤੀ ਕਰਦੇ ਨੇ, ਸਤਿਗੁਰਾ ਤੇਰਾ ਬਿਰਦ ਏ, ਤੂੰ ਗਰੀਬਾਂ ਨੂੰ ਨਿਵਾਜਣ ਵਾਲਾ ਹੈ, ਜੋ ਵੀ ਤੇਰੀ ਸ਼ਰਨ ਆਉਂਦਾ ਏ ਉਹਨੂੰ ਤੂੰ ਕੰਠ ਦੇ ਨਾਲ ਲਾ ਕਰਕੇ ਉਹਨੂੰ ਤੂੰ ਆਪਣੇ ਗਲੇ ਦੇ ਨਾਲ ਲਾਉਂਦਿਆਂ ਹੋਇਆਂ ਬਖਸ਼ਣਾ ਕਰਦਾ ਹੈ।
ਰਾਵਰ ਕੇਰ ਆਸਰੇ ਆਏ, ਕੋਟ ਜਨਮ ਨਿਤ ਸੰਕਟ ਪਾਏ।
ਧੰਨ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ, ਉਹ ਹੁਣ ਤੁਹਾਡੇ ਆਸਰੇ ਤੁਹਾਡੇ ਹਜ਼ੂਰ ਜੁੜੇ ਆ। ਪਹਿਲਾਂ ਕਰੋੜਾਂ ਜਨਮਾਂ ਦਾ ਜ਼ਿਕਰ ਕੀਤਾ ਜਾ ਰਿਹਾ ਹੈ, ਸੰਕਟ ਦੁੱਖ ਉਹ ਅਸੀਂ ਸਹਿਣਾ ਕੀਤਾ। ਇੱਕ ਤਾਂ ਅਸੀਂ ਵਚਨ ਪੜ੍ਹਦੇ ਹਾਂ ਭਾਈ, ਕਈ ਜਨਮ ਭਈ ਕੀਟ ਪਤੰਗਾ, ਕਈ ਜਨਮ ਗਜ ਮੀਨ ਕਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਐਵਰ ਬ੍ਰਿਖ ਜੋਇਓ। ਗੁਰੂ ਕੀ ਬਾਣੀ ਦੇ ਵਿੱਚ ਇਹ ਚੁਰਾਸੀ ਲੱਖ ਜੂਨ ਦਾ ਸਾਨੂੰ ਜ਼ਿਕਰ ਮਿਲਦਾ ਹੈ। ਪਿਆਰ ਵਾਲਿਓ, ਜੋ ਵਚਨ ਨੇ ਨਾ ਕਿ ਲੱਖ ਚੌਰਾਸੀ ਜੋਨ ਸਵਾਈ, ਮਾਨਸ ਕੋ ਪ੍ਰਭ ਦੀ ਵਡਿਆਈ, ਇਸ ਪੌੜੀ ਤੇ ਜੋ ਨਰ ਚੁਕੈ ਆਏ ਜਾਏ ਦੁੱਖ ਪਾਇੰਦਾ। ਇਸ ਪੌੜੀ ਤੋਂ ਪਾਸੇ ਹੋ ਕਰਕੇ, ਇਸ ਮਨੁੱਖਾ ਜਾਮੇ ਦੀ ਅਸਲੀਅਤ ਤੋਂ ਪਾਸੇ ਹੋ ਕਰਕੇ, ਇਹ ਤੋਂ ਪਹਿਲੇ ਹੋਰ ਪ੍ਰਜਾਤੀਆਂ ਦੇ ਵਿੱਚ ਵੀ ਦੁੱਖ ਭੋਗਿਆ ਤੇ ਮਨੁੱਖੀ ਜਾਮਾ ਧਾਰਨ ਕਰਦਿਆਂ ਤੇਰੇ ਸੱਚ ਨੂੰ ਨਾ ਪਛਾਣਦਿਆਂ ਵੀ ਅਨੇਕਾਂ ਜਿਹੜੀਆਂ ਜਾਤਾਂ ਜੋਨਾਂ ਨੂੰ ਅਸੀਂ ਸਰੀਰ ਮਨੁੱਖਾ ਇਹ ਕਰਤੂਤਾਂ ਕਰਕੇ ਭੋਗਿਆ। ਕਰਤੂਤ ਪਸ਼ੂ ਕੀ ਮਾਨਸ ਜਾਤ ਲੋਕ ਪਚਾਰਾ ਕਰੈ ਦਿਨ ਰਾਤ। ਗੁਰ ਮੰਤਰਹੀਣ ਪ੍ਰਾਣੀ ਤ੍ਰਿਗੰਤ ਜਨਮ ਭ੍ਰਸ਼ਟਣੈ, ਕੂਕਰੈ ਸੂਕਰੈ ਗਰਦਭੈ ਕਾਕੈ ਸਰਪਣੈ ਤੁਲ ਖਲੈ। ਜਿਹਦੇ ਕੋਲੇ ਗੁਰੂ ਦਾ ਉਪਦੇਸ਼, ਗੁਰੂ ਦਾ ਮੰਤਰ, ਗੁਰੂ ਦੀ ਸਿੱਖਿਆ ਨਹੀਂ, ਉਹ ਭਾਈ ਇਹ ਸਾਰੀਆਂ ਜੋਨਾਂ ਦੇ ਵਿੱਚ ਭਰਮਦਾ ਹੋਇਆ ਆਪਣੇ ਆਪ ਨੂੰ ਖੁਆਰ ਕਰਦਾ ਹੈ। ਭਾਈ ਬਹਿਲੋ ਜੀ ਵੀ ਆਖਦੇ ਨੇ ਕਿ ਸਤਿਗੁਰਾ ਅਨੇਕਾਂ ਕਸ਼ਟ ਸਹਿੰਦੇ ਹੋਏ ਤੇਰੇ ਚਰਨਾਂ ਦੇ ਵਿੱਚ ਆਏ ਆ, ਚਰਨਾਂ ਵਿੱਚ ਜੁੜਿਆਂ ਦੀ ਲਜਪਤ ਰੱਖਣੀ ਕਰੋ।
ਲਾਜ ਨਾਮ ਆਪਣੇ ਕੀ ਰਾਖੋ, ਲੱਖ ਸੇਵਕ ਮੁਝ ਸੇਵਾ ਭਾਖੋ।
ਤੇਰੇ ਪਾਵਨ ਚਰਨਾਂ ਵਿੱਚ ਜੁੜ ਕੇ ਤੇਰੇ ਨਾਮ ਦੀ ਕੀਰਤੀ ਦੇ ਨਾਲ ਜੁੜੇ ਆ। ਹੁਣ ਤੂੰ ਆਪਣੇ ਨਾਮ ਦੀ ਲਾਜ ਆਪ ਹੀ ਰੱਖਣੀ ਹੈ। ਭਾਵ ਉੱਚੇ ਉੱਪਰ ਉੱਚਾ ਨਾਉ, ਉਹ ਜੇ ਹਰੀ ਪਰਮੇਸ਼ਰ ਆਪ ਉੱਚਾ ਹੈ ਨਾ, ਕੇਵਲ ਇੱਕੋ ਭਾਈ ਵਸਤੇ ਜਿਹੜੀ ਉਹਦੇ ਤੁੱਲ ਏ, ਜਿਹੜੀ ਦਾ ਜਪ ਕੀਤਿਆਂ ਜਾਂ ਆਰਾਧਨਾ ਕੀਤਿਆਂ, ਉਹਦੇ ਨਾਮ ਨੂੰ ਜਪਿਆਂ ਇੱਕ ਆਮ ਮਨੁੱਖ ਵੀ ਭਗਤ ਦੇ ਰੁਤਬੇ ਤੱਕ ਪਹੁੰਚਦਾ ਏ, ਤੇ ਜੋ ਰੱਬੀ ਪਿਆਰਾ ਪ੍ਰੇਮ ਵਾਲਾ ਭਗਤ ਬਣ ਜਾਂਦਾ ਏ, ਉਹਦੀ ਬਾਬਤ ਗੁਰੂ ਕੀ ਬਾਣੀ ਆਖਦੀ ਏ, ਮੇਰੀ ਬਾਂਧੀ ਭਗਤ ਛਡਾਵੈ, ਬਾਂਧੈ ਭਗਤ ਨਾ ਛੂਟੈ ਮੋਹਿ। ਕਿ ਮੇਰੀ ਬਾਂਧੀ ਮੇਰੀ ਕਿਸੇ ਵੀ ਸਮਰੱਥਾ ਨੂੰ ਕਹਿ ਲਈਏ, ਉਹ ਭਗਤ ਬਦਲਣ ਦੇ ਸਮਰੱਥ ਹੋ ਜਾਂਦਾ ਹੈ। ਤੇ ਭਗਤ ਜਿਹੜੀ ਪ੍ਰੇਮ ਦੀ ਤੰਦ ਮੇਰੇ ਨਾਲ ਪਾਉਂਦਾ ਏ ਨਾ, ਉਹ ਮੈਥੋਂ ਤੋੜੀ ਨਹੀਂ ਜਾਂਦੀ, ਉਹ ਦੂਰ ਨਹੀਂ ਕੀਤੀ ਜਾਂਦੀ। ਇਹ ਹਰੀ ਪਰਮੇਸ਼ਰ ਦੇ ਬਚਨ ਨੇ ਭਾਈ। ਬਾਣੀ ਦੇ ਵਿੱਚੋਂ ਕਰਤਾਰੀ ਰੰਗਤ ਦੇ ਜਿਹੜੇ ਬਚਨ ਪੇਸ਼ ਕੀਤੇ ਜਾਂਦੇ ਨੇ ਕਿ ਜੋ ਭਗਤ ਨੇ, ਰੱਬੀ ਪਿਆਰੇ ਨੇ, ਉਹਨਾਂ ਦਾ ਕਰਤੇ ਦੇ ਨਾਲ ਸੰਬੰਧ, ਹਿਰਦੇ ਦੀ ਤੰਦ ਉਹ ਇਸ ਤਰੀਕੇ ਦੀ ਏ ਕਿ ਉਹ ਰੱਬੀ ਹੁਕਮਾਂ ਨੂੰ ਇਸ ਤਰੀਕੇ ਦੇ ਨਾਲ ਮੰਨਣ ਕਰਦੇ ਨੇ ਕਿ ਹਰੀ ਪਰਮੇਸ਼ਰ ਉਹਨਾਂ ਨੂੰ ਆਪਣੀ ਵੀ ਜਿਹੜੀ ਹੁਕਮ ਦੀ ਸੱਤਾ ਬਦਲਣ ਦੀ ਵਡਿਆਈ ਦਿੰਦਾ ਹੈ। ਇਸੇ ਤਰ੍ਹਾਂ ਗੁਰੂ ਹਜੂਰ ਜੁੜਦਿਆਂ ਬੇਨਤੀਆਂ ਕਰਦਿਆਂ ਕਿ ਦਾਤਾ ਜੀ, ਲਾਜ ਨਾਮ ਆਪਣੇ ਕੀ ਰੱਖੋ, ਮੈਂ ਤੁਹਾਡੇ ਪਾਵਨ ਨਾਮ ਨਾਲ ਜੁੜਿਆ। ਜਿੱਦਾਂ ਭੱਟ ਸਾਹਿਬਾਨ ਜੀਆਂ ਦੇ ਵਚਨ ਨੇ ਨਾ ਕਿ ਜਬ ਲਉ ਨਹੀਂ ਭਾਗ ਲਿਲਾਰ ਉਦੈ ਤਬ ਲਉ ਭਰਮ ਤੇ ਪਛਤਾਇਓ, ਤਤ ਵਿਚਾਰ ਜਹ ਮਥੁਰਾ ਜਗ ਤਾਰਨ ਕੋ ਅਵਤਾਰ ਬਣਾਇਓ, ਜਪਿਓ ਜਿਨ ਅਰਜਨ ਦੇਵ ਗੁਰੂ ਫਿਰ ਸੰਕਟ ਜੋਨ।
ਫਿਰ ਸੰਕਟ ਜੋ ਗਰਭ।
ਮੈਂ ਤੇਰੇ ਨਾਮ ਨੂੰ ਜਪਣਾ ਕੀਤਾ ਹੈ, ਹੁਣ ਤੂੰ ਆਪਣੀ ਸਮਰੱਥਾ ਸ਼ਕਤ ਦੀ ਲਾਜ ਆਪੇ ਰੱਖੀ। ਲੱਖ ਸੇਵਕ ਮੁਝ ਸੇਵਾ ਭਾਖੂ, ਤੇ ਤੇਰੇ ਨਾਮ ਨੂੰ ਜਪਦਿਆਂ ਮੈਂ ਸਮਾਂ ਬਤੀਤ ਕਰਾਂ ਤੇ ਕਿਰਪਾ ਕਰਦਿਆਂ ਹੋਇਆਂ ਮੇਰੀ ਝੋਲੀ ਦੇ ਵਿੱਚ ਸੇਵਾ ਦਾ ਦਾਨ ਪਾਉਣਾ ਕਰੋ।
ਮਹਿਮਾ ਹਮ ਨ ਲਖੇ ਤੁਮਾਰੀ, ਰਾਵਣ ਰੂਪ ਨਰ ਉਪਕਾਰੀ।
ਐ ਧੰਨ ਸ਼੍ਰੀ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀਓ, ਅਸੀਂ ਮਨੁੱਖ ਤੁਹਾਡੀ ਮਹਿਮਾ ਨੂੰ ਜਾਣ ਨਹੀਂ ਸਕਦੇ। ਤੁਸੀਂ ਜੋ ਮਨੁੱਖਾ ਦੇਹੀ ਦੇ ਵਿੱਚ ਹਰੀ ਪਰਮੇਸ਼ਰ ਆਪ ਖੁਦ ਕਰਤਾਰੀ ਮੂਰਤ ਹੋ, ਜੋ ਭਾਈ ਵਹਿਲੋ ਜੀ ਤਿਨਾਂ ਦੇ ਮੁਖੋਂ ਕਵੀ ਰਾਜ ਭਾਈ ਸੰਤੋਖ ਸਿੰਘ ਜੀ ਇਹ ਬਚਨ ਜੋ ਭਾਵਨਾ ਕਰਦੇ ਨੇ, ਤੇ ਭੱਟ ਸਾਹਿਬਾਨ ਜੀਆਂ ਦੇ ਵੀ ਇਹੋ ਬਚਨ ਭਾਈ ਕਿ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀਆਂ ਦੇ ਹਿਰਦੇ ਦੇ ਵਿੱਚ ਉਹ ਬ੍ਰਹਮ ਦਾ ਪ੍ਰਕਾਸ਼ ਹੈ। ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਹਰੀ ਪਰਮੇਸ਼ਰ ਦੀ ਮੂਰਤ ਨੇ। ਅਸੀਂ ਨਿਤਾ ਪ੍ਰਤ ਪੜ੍ਹਦੇ ਸੁਣਦੇ ਹਾਂ। ਸਤਿਗੁਰਾਂ ਦੀ ਵਡਿਆਈ ਵਿੱਚ ਭਾਈ ਵਹਿਲੋ ਜੀ ਵਚਨ ਉਚਾਰਨਾ ਕਰਦੇ ਨੇ।
ਬਿਨੈ ਸੁਣਤ ਸ੍ਰੀ ਅਰਜਨ ਗੁਰੂ, ਹੋਏ ਸਰਧਾ ਤੇ ਕਾਰਜ ਪੂਰੂ।
ਧੰਨ ਸ਼੍ਰੀ ਗੁਰੂ ਅਰਜਨ ਸਾਹਿਬ ਪਾਤਸ਼ਾਹ ਇਹ ਸਾਰੀਆਂ ਬੇਨਤੀਆਂ ਜੋਦੜੀਆਂ ਸੁਣਨਾ ਕਰਦੇ ਨੇ।
ਅਤੇ ਜੋ ਭਾਈ ਬਹਿਲੋ ਜੀ ਨੇ ਉਹ ਗੁਰੂ ਕੇ ਪਾਵਨ ਚਰਨਾਂ ਵਿੱਚ ਜੁੜਦਿਆਂ ਦਾਤੇ ਦੀ ਕੀਰਤੀ ਕਰਨਾ ਕਰਦੇ ਨੇ। ਭਾਈ ਬਹਿਲੋ ਜੀਆਂ ਦੇ ਹਿਰਦੇ ਦੀ ਜੋ ਸ਼ਰਧਾ ਏ ਉਹ ਭਾਈ ਸਾਹਿਬ ਜੀ ਤੱਕਣਾ ਕਰਦੇ ਨੇ, ਗੁਰੂ ਸਾਹਿਬ ਜੀ ਤੱਕਣਾ ਕਰਦੇ ਨੇ। ਦਾਤਾ ਜੀ ਪ੍ਰਸੰਨ ਹੁੰਦਿਆਂ ਆਪਣੀ ਅੰਮ੍ਹੇ ਦ੍ਰਿਸ਼ਟ ਭਾਈ ਬਹਿਲੋ ਜੀਆਂ ਤੇ ਕਰਦੇ ਨੇ ਤੇ ਕੁਝ ਉਪਦੇਸ਼ ਆਪਣੇ ਪਾਵਨ ਮੁਖਾਰਵਿੰਦ ਦੇ ਵਿੱਚੋਂ ਦੇਣਾ ਕਰਦੇ ਨੇ।
ਸ਼ਰਧਾ ਧਰ ਸਭ ਤੇ ਫਲ ਪਾਏ, ਬਿਨ ਸ਼ਰਧਾ ਕੁਛ ਹਾਥ ਨ ਆਏ।
ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ ਕਿ ਭਾਈ ਬਹਿਲੋ, ਜੇ ਹਿਰਦੇ ਦੇ ਵਿੱਚ ਪੂਰਨ ਸ਼ਰਧਾ ਏ, ਭਾਈ ਵਿਸ਼ਵਾਸ ਏ, ਕਿਸੇ ਹੋਰ ਦੀ ਟੇਕ ਨਹੀਂ ਏ, ਤਾਂ ਸਾਰੀਆਂ ਹੀ ਬਖਸ਼ਿਸ਼ਾਂ ਦੀ ਪ੍ਰਾਪਤੀ ਹੁੰਦੀ ਏ। ਤੇ ਬਿਨਾਂ ਸ਼ਰਧਾ ਤੋਂ ਕੁਝ ਵੀ ਹੱਥ ਵਿੱਚ ਨਹੀਂ ਆਉਂਦਾ। ਭਾਵ ਬਿਨਾਂ ਸ਼ਰਧਾ ਤੋਂ ਕੀਤੀ ਹੋਈ ਜਿਹੜੀ ਧਰਮ ਦੇ ਰਾਹ ਤੇ ਘਾਲ ਕਮਾਈ ਏ, ਉਹਦੇ ਵਿੱਚੋਂ ਭਾਈ ਬਖਸ਼ਿਸ਼ ਪ੍ਰਾਪਤੀ ਨਹੀਂ ਹੁੰਦੀ। ਕਿਉਂਕਿ ਧਰਮ ਦੇ ਰਾਹ ਤੇ ਤੁਰਨ ਦੇ ਲਈ ਸਭ ਤੋਂ ਪਹਿਲੇ ਜ਼ਰੂਰੀ ਹੈ ਹਿਰਦੇ ਦੇ ਵਿੱਚ ਯਕੀਨ, ਸ਼ਰਧਾ, ਵਿਸ਼ਵਾਸ ਦਾ ਹੋਣਾ। ਇਹੀਓ ਪੱਖ ਸਤਿਗੁਰੂ ਜੀ ਸਮਝਾਉਣਾ ਕਰਦੇ ਨੇ। ਇਹ ਵੀ ਪ੍ਰਾਪਤੀ ਤਾਂ ਹੀ ਹੈ ਸਤਿਗੁਰੂ ਹੋਏ ਦਇਆਲ ਤਾਂ ਸ਼ਰਧਾ ਹੋਏ। ਜੇ ਸਤਿਗੁਰ ਦਿਆਲ ਹੁੰਦਾ ਏ ਭਾਈ ਤਾਂ ਬਖਸ਼ਿਸ਼ ਹੁੰਦੀ ਏ। ਸਤਿਗੁਰੂ ਦਿਆਲ ਹੋਵੇ ਫਿਰ ਕਦੇ ਇਸ ਪੱਖ ਤੋਂ ਮਨੁੱਖ ਝੂਕਦਾ ਨਹੀਂ। ਜਾਂ ਅਸੀਂ ਇਹ ਬਚਨ ਪੜ੍ਹਦੇ ਹਾਂ, ਜਾ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਹ ਸ਼ੰਕਾ, ਤੁਧ ਸਭ ਕੁਛ ਮੈਨੂੰ ਸੌਂਪਿਆ ਜਾਂ ਤੇਰਾ ਬੰਦਾ। ਸਭ ਕੁਛ ਦੇ ਵਿੱਚ ਇਹ ਯਕੀਨ ਪਰਪੱਕਤਾ ਦਾ ਵੀ ਜ਼ਿਕਰ ਹੈ। ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਉਪਦੇਸ਼ ਦਿੰਦੇ ਨੇ ਕਿ ਪੂਰਨ ਸ਼ਰਧਾ ਹਿਰਦੇ ਦੇ ਵਿੱਚ ਧਾਰ ਕੇ ਭਾਈ ਹਰ ਇੱਕ ਬਖਸ਼ਿਸ਼ ਦੀ, ਹਰ ਇੱਕ ਦਾਤ ਦੀ ਪ੍ਰਾਪਤੀ ਹੁੰਦੀ।
ਸ਼ਰਧਾ ਮੂਲ ਭਗਤ ਤੁਝ ਸਾਰੇ, ਗਿਆਨ ਸਰੋਵਰ ਉਗੈ ਉਧਾਰੇ।
ਸ਼ਰਧਾ ਮੂਲ ਏ, ਸ਼ਰਧਾ ਮੁੱਢ ਏ ਭਾਈ। ਦੋ ਪੱਖ ਅਸੀਂ ਅਕਸਰ ਸਾਂਝੇ ਕਰਦੇ ਹਾਂ, ਸ਼ਰਧਾ ਅਤੇ ਗਿਆਨ ਦਾ, ਜਿਹੜੇ ਦੋਏ ਆਪਣੇ ਆਪਣੇ ਥਾਂ ਅਤਿ ਜ਼ਰੂਰੀ ਨੇ। ਸਭ ਤੋਂ ਪ੍ਰਥਮ ਇੱਥੇ ਕਵੀ ਜੀ ਜੋ ਜ਼ਿਕਰ ਕਰਦੇ ਨੇ ਉਹ ਸ਼ਰਧਾ ਏ। ਸ਼ਰਧਾ ਮੂਲ ਏ ਭਾਈ। ਜੇ ਸ਼ਰਧਾ ਹੀ ਨਹੀਂ, ਯਕੀਨ ਹੀ ਨਹੀਂ, ਵਿਸ਼ਵਾਸ ਹੀ ਨਹੀਂ, ਤਾਂ ਗੁਰੂ ਹਜ਼ੂਰ ਜੁੜਿਆ ਉਹ ਪੂਰਨਤਾਈ, ਉਹ ਬਖਸ਼ਿਸ਼ ਦੇ ਅਸੀਂ ਪਾਤਰ ਨਹੀਂ ਬਣ ਸਕਦੇ। ਇੱਥੋਂ ਤੱਕ ਜੇ ਮਨ ਦੇ ਵਿੱਚ ਟੇਕ ਨਾ ਹੋਵੇ, ਯਕੀਨ ਨਾ ਹੋਵੇ, ਵਿਸ਼ਵਾਸ ਨਾ ਹੋਵੇ, ਤਾਂ ਵੈਦ ਦੀ, ਡਾਕਟਰ ਦੀ ਦਵਾਈ ਤੇ ਵੀ ਕੰਮ ਨਹੀਂ ਕਰਦੀ।
ਪਿਆਰ ਵਾਲਿਓ, ਸਤਿਗੁਰਾਂ ਦੇ ਹਜ਼ੂਰ ਜੁੜਦਿਆਂ ਜਿਸ ਨੇ ਆਪਣੇ ਮਨ ਦੇ ਵਿੱਚ ਪੂਰਨ ਪਰਪੱਕਤਾ ਧਾਰ ਲਈ, ਜਿਹਨੇ ਆਪਣੇ ਮਨ ਦੇ ਵਿੱਚ ਗੁਰੂ ਪਾਤਸ਼ਾਹ ਜੀਆਂ ਦੇ ਆਸਰੇ ਨੂੰ ਠਾਣ ਲਿਆ, ਉਹਦਾ ਧਰਮ ਦੇ ਰਾਹ ਤੇ ਤੁਰਿਆ ਇੱਕ ਇੱਕ ਕਦਮ ਸਹਾਈ ਏ। ਜਿਹਦੇ ਮਨ ਵਿੱਚ ਸ਼ਰਧਾ ਨਹੀਂ ਏ, ਜੱਕੋ ਤੱਕੀਏ ਦੁਬਿਧਾ ਏ, ਫਿਰ ਪੂਰਨਤਾ ਹੀ ਨਹੀਂ ਏ। ਇਸੇ ਲਈ ਸਤਿਗੁਰਾਂ ਦੇ ਵਚਨ ਅਸੀਂ ਸਾਂਝੇ ਕਰਦੇ ਹਾਂ, ਦੁਬਿਧਾ ਨਾ ਪੜੋ ਹਰ ਬਿਨ ਹੋਰ ਨਾ ਕੋਈ, ਕਿ ਮੈਂ ਹੋਰ ਕੋਈ ਪੱਖ ਰੱਖਿਆ ਹੀ ਨਹੀਂ, ਕੇਵਲ ਹਰੀ ਪਰਮੇਸ਼ਰ ਦੇ ਚਰਨਾਂ ਦੇ ਵਿੱਚ ਜੁੜਦਾ ਹਾਂ। ਮੇਰੀ ਪੂਰਨ ਟੇਕ ਉਸ ਹਰੀ ਪਰਮੇਸ਼ਰ ਤੇ। ਸਤਿਗੁਰੂ ਜੀ ਆਖਦੇ ਨੇ ਸ਼ਰਧਾ ਮੂਲ ਏ। ਫਿਰ ਇੱਥੇ ਇੱਕ ਦ੍ਰਿਸ਼ਟਾਂਤ ਦਿੰਦੇ ਨੇ ਕਵੀ ਜੀ, ਉਹ ਦਰਖਤ ਦਾ ਤਰਵਰ ਦਾ ਏ ਭਾਈ। ਸ਼ਰਧਾ ਨੂੰ ਮੂਲ ਮੁੱਢ ਕਿਹਾ ਗਿਆ ਜਾਂ ਜੜ ਰੂਪ ਕਿਹਾ ਗਿਆ, ਤੇ ਜੋ ਭਗਤੀ ਸ਼ਰਧਾ ਰੱਖਦਿਆਂ ਕਮਾਉਣੀ ਉਹਨੂੰ ਛਿੱਲ ਰੂਪ ਕਿਹਾ ਗਿਆ, ਤੇ ਗਿਆਨ ਨੂੰ ਜੋ ਇਸ ਸਮੁੱਚੇ ਪਸਾਰੇ ਤੋਂ ਬਾਅਦ ਉਤਪੰਨ ਹੋਣ ਵਾਲਾ ਵੱਡਾ ਦਰਖਤ ਫਲ ਰੂਪੀ ਉਹ ਆਖਿਆ ਗਿਆ। ਸ਼ਰਧਾ ਤੇ ਗਿਆਨ ਇਹ ਦੋਏ ਪੱਖ ਜ਼ਰੂਰੀ ਨੇ। ਬੜੀ ਵਾਰ ਪਹਿਲਾਂ ਵੀ ਬੇਨਤੀ ਕੀਤੀ, ਸ਼ਰਧਾ ਇਹ ਭਾਈ ਰਾਹ, ਗਿਆਨ ਇਹ ਦਿਸ਼ਾ। ਨਾ ਤਾਂ ਰਾਹ ਤੇ ਤੁਰੇ ਤੋਂ ਬਿਨਾਂ ਕਿਤੇ ਪਹੁੰਚ ਸਕੋ, ਤੇ ਜੇ ਤੁਹਾਨੂੰ ਦਿਸ਼ਾ ਦਾ ਗਿਆਨ ਨਹੀਂ, ਬੋਧ ਨਹੀਂ, ਫਿਰ ਇਹ ਵੀ ਹੋ ਸਕਦਾ ਹੈ ਤੁਸੀਂ ਆਪਣੀ ਮੰਜ਼ਿਲ ਤੋਂ ਜਿਹੜਾ ਉਲਟ ਪਾਸੇ ਨੂੰ ਤੁਰ ਪਵੋ, ਨੇੜੇ ਜਾਵਣ ਦੀ ਬਜਾਏ ਦੂਰ ਤੁਰੇ ਜਾਵੋ। ਇਹ ਦੋਏ ਪੱਖ ਗੁਰੂ ਕੀ ਮਤ ਬੁੱਧ ਅਨੁਸਾਰ, ਗੁਰੂ ਕੀ ਮਰਿਆਦਾ ਅਨੁਸਾਰ, ਗੁਰੂ ਕੀ ਬਖਸ਼ਿਸ਼ ਅਨੁਸਾਰ ਅਤਿ ਜ਼ਰੂਰੀ ਨੇ ਭਾਈ। ਜਾਂ ਸ਼ਰਧਾ ਨੂੰ ਮਾਂ ਕਿਹਾ ਗਿਆ, ਗਿਆਨ ਨੂੰ ਬਾਪ ਕਿਹਾ ਗਿਆ, ਉਪਜਣ ਵਾਲੇ ਧਰਮ ਨੂੰ ਪੁੱਤਰ ਕਿਹਾ ਗਿਆ। ਇਹੋ ਪੱਖ ਸਾਨੂੰ ਵਿਚਾਰਵਾਨ ਸਮਝਾਉਣਾ ਕਰਦੇ ਨੇ। ਇੱਥੇ ਜੋ ਕਵੀ ਜੀਆਂ ਨੇ ਵਚਨ ਅੰਕਿਤ ਕੀਤੇ ਕਿ ਸਭ ਤੋਂ ਪ੍ਰਥਮ ਸ਼ਰਧਾ ਹੋਣੀ ਚਾਹੀਦੀ ਹੈ ਭਾਈ, ਤੇਰੇ ਹਿਰਦੇ ਦੇ ਵਿੱਚ ਸੱਚੀ ਸ਼ਰਧਾ ਹੋਵੇ ਕਿ ਤੂੰ ਗੁਰੂ ਹਜ਼ੂਰ ਜੁੜ ਰਿਹਾ ਹੈ, ਗੁਰੂ ਹਜ਼ੂਰ ਜੋ ਵੀ ਬੇਨਤੀ ਕਰੇਗਾ ਤੈਨੂੰ ਪ੍ਰਾਪਤ ਹੋਵੇਗਾ। ਟੇਕ ਹੋਣੀ ਚਾਹੀਦੀ ਹੈ ਪੂਰਨ। ਸਮੇਂ ਦੀ ਸਮਾਪਤੀ ਹੈ। ਅਨੰਦਪੁਰ ਸਾਹਿਬ ਦਾ ਜੋ ਘੇਰਾ, ਉਸ ਉਪਰੰਤ ਪਰਿਵਾਰ ਵਿਛੋੜਾ ਸਰਸਾ ਕੰਢੇ। ਇੱਕ ਟੂਕ ਮਾਤਰ ਬੇਨਤੀ ਕਰਕੇ ਮੈਂ ਸਮਾਪਤੀ ਕਰਨੀ ਹੈ। ਠੰਡੇ ਬੁਰਜ ਦੇ ਵਿੱਚ ਗੁਰੂ ਕੇ ਲਾਲ ਛੋਟੇ ਸਾਹਿਬਜ਼ਾਦੇ ਸਤਿਕਾਰਯੋਗ ਮਾਤਾ ਗੁਜਰ ਕੌਰ ਜੀਆਂ ਨੂੰ ਕੁਝ ਬੇਨਤੀ ਕਰਦੇ ਨੇ, ਸਵਾਲਨੁਮਾ ਕੁਝ ਵਚਨ ਨੇ ਕਿ ਮਾਤਾ ਜੀ, ਗੁਰੂ ਸਾਹਿਬ ਜੀ ਦੀ ਵੈਸੇ ਬਖਸ਼ਿਸ਼ ਹੈ, ਆਪ ਜੀਆਂ ਦੀ ਬਖਸ਼ਿਸ਼ ਹੈ, ਫਿਰ ਵੀ ਕਿਤੇ ਮਨ ਡੋਲੇ ਤਾਂ ਮਨ ਦੇ ਵਿੱਚ ਕੀ ਭਾਵ ਰੱਖੀਏ? ਤਾਂ ਮਾਤਾ ਜੀਆਂ ਨੇ ਬਾਣੀ ਦੀ ਇੱਕ ਪੰਕਤੀ, ਬਲ ਤਿਸ ਬਾਬੈ ਜਿਨ ਕਿ ਤੁਹਾਡੇ ਅੰਦਰ ਉਸ ਬਾਪ ਦਾ ਬਲ ਕੰਮ ਕਰ ਰਿਹਾ ਏ ਜਿਨ੍ਹਾਂ ਨੇ ਭਾਈ ਤੁਹਾਨੂੰ ਜਨਮ ਦਿੱਤਾ। ਭਾਵ ਮਹਾਂਬਲੀ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਪਾਤਸ਼ਾਹ, ਜਿਨ੍ਹਾਂ ਦੀ ਬਾਬਤ ਅਸੀਂ ਅਨੇਕਾਂ ਹੀ ਭਾਈ ਨੰਦ ਲਾਲ ਜੀਆਂ ਦੇ ਬਚਨਾਂ ਵਿੱਚੋਂ ਗੁਣਾਤਮਕ ਸ਼ਬਦ ਪੜ੍ਹਦੇ ਹਾਂ, ਜਿਹੜੇ ਦਾਤਾਰ ਸਤਿਗੁਰੂ ਜੀ ਜਿਨ੍ਹਾਂ ਦੇ।